Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਅਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਇਸ YouTube channel ਤੇ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਇਸ ਚੈਨਲ ਤੇ ਆਪਣੀਆਂ ਕੁਝ ਵੀਡੀਓਜ਼ ਦੇ ਨਾਲ ਨਾਲ ਕੁਝ ਹੱਡ ਬੀਤੀਆਂ ਜਾਂ ਕੁਝ ਇੱਦਾਂ ਦੀਆਂ ਰਚਨਾਵਾਂ ਜਿਹਦੇ ਨਾਲ ਸੰਗਤ Waheguru ਦੇ ਨਾਮ ਦੇ ਨਾਲ ਜੁੜ ਸਕੇ, ਹੈ ਨਾ, ਉਹ ਅਪਲੋਡ ਕਰਦੇ ਹਾਂ। ਤੇ ਜੇ ਤੁਹਾਨੂੰ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਤੁਸੀਂ ਚੈਨਲ ਨੂੰ Subscribe ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੈ ਨਾ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਦਰ ਤੇ ਜਿਹੜੇ ਰੋਗ ਨੇ ਉਹ ਕਿਵੇਂ ਕੱਟੇ ਜਾਂਦੇ ਨੇ। ਆਪਾਂ ਸੁਣਦੇ ਹਾਂ ਨਾ ਕਿ ਬੜਾ ਕੁਛ ਹੁੰਦਾ ਹੈ ਨਾ, ਤੇ ਦੇਖਦੇ ਹਾਂ ਕਿ ਬਹੁਤ ਐਸੇ ਲੋਕ ਨੇ, ਨਿਊਜ਼ ਦੇ ਵਿੱਚ ਵੀ ਦੇਖਦੇ ਹਾਂ ਜਾਂ ਸੋਸ਼ਲ ਮੀਡੀਆ 'ਤੇ ਕਿਸੇ ਵੀ ਐਪ 'ਤੇ, ਹੈ ਨਾ, ਦੇਖਦੇ ਹਾਂ ਕਿ ਕਿਸੇ ਨੂੰ ਬਹੁਤ ਵੱਡਾ ਰੋਗ ਸੀਗਾ ਵੀ ਉਹ ਧੰਨ ਗੁਰੂ ਰਾਮਦਾਸ ਜੀ ਦੇ ਦਰ 'ਤੇ ਗਿਆ, ਜਾਂ ਕਿਸੇ ਨੇ ਉੱਥੇ ਕੋਈ ਪਾਠ ਕਰਿਆ ਜਾਂ ਪਰਿਕਰਮਾ ਦੇ ਵਿੱਚ ਕਿਸੇ ਨਾਲ ਕੋਈ ਚਮਤਕਾਰ ਹੋਇਆ, ਤੇ ਜਾਂ ਫਿਰ ਕੋਈ ਗੂੰਗਾ ਸੀ, ਹੈ ਨਾ, ਉਹ ਬੋਲਣ ਲੱਗ ਗਿਆ, ਕਿਸੇ ਨੂੰ ਸੁਣਦਾ ਨਹੀਂ ਉਹ ਸੁਣਨ ਲੱਗ ਗਿਆ ਉਹਨੂੰ, ਜਾਂ ਇੱਥੋਂ ਤੱਕ ਕਿ ਬਹੁਤ ਭਿਆਨਕ ਬਿਮਾਰੀਆਂ ਨੇ ਜਿਹੜੀਆਂ ਉਹ ਉੱਥੇ ਜਾ ਕੇ ਠੀਕ ਹੋ ਗਈਆਂ ਤੇ ਇਨਸਾਨ ਤੰਦਰੁਸਤ ਹੋ ਗਏ। ਬਹੁਤ ਸੁਣਦੇ ਹਾਂ ਤੇ ਆਪਣੇ ਨੀਅਰ ਵੀ ਕਿਸੇ ਨਾ ਕਿਸੇ ਦੇ ਨਾਲ ਇੱਦਾਂ ਜ਼ਰੂਰ ਹੁੰਦਾ, ਕਿਉਂਕਿ ਅਣਗਿਣਤ ਲੋਕਾਂ ਦੇ ਨਾਲ ਅਜਿਹੇ ਚਮਤਕਾਰ ਉੱਥੇ ਹੁੰਦੇ ਹੀ ਰਹਿੰਦੇ ਨੇ। ਤੇ ਬਾਕੀ ਗੱਲ ਹੁੰਦੀ ਹੈ ਭਰੋਸੇ ਦੀ, ਤੇ ਰੋਗ ਕੱਟੇ ਕਿਵੇਂ ਜਾਂਦੇ ਨੇ। ਦੇਖੋ, ਆਪਾਂ ਉੱਥੇ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਤਾਂ ਸ਼ਰਧਾ ਭਾਵਨਾ ਦੇ ਨਾਲ ਜਾਣਾ ਚਾਹੀਦਾ ਤੇ ਕਿਸੇ ਲਈ ਕੋਈ ਈਰਖਾ ਜਾਂ ਕੋਈ ਬੁਰੀ ਸੋਚ ਜਾਂ ਕੋਈ ਚੁਗਲੀ ਇੱਦਾਂ ਦਾ ਕੁਛ ਨਹੀਂ ਹੋਣਾ ਚਾਹੀਦਾ, ਤੇ ਬਹੁਤ ਸ਼ਰਧਾ ਭਾਵਨਾ ਨਾਲ ਉੱਥੇ ਜਾਣਾ ਚਾਹੀਦਾ ਤੇ Waheguru ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਮੈਂ ਤੁਹਾਡੇ ਦਰ 'ਤੇ ਆਇਆ ਤੇ ਨਿਮਾਣਾ ਜਿਹਾ ਮੈਂ ਗਰੀਬ ਨਿਵਾਜ਼, ਕਿ ਮੇਰੀ ਲਾਜ ਰੱਖ ਲਓ Waheguru ਜੀ। ਜੋ ਵੀ ਅਰਦਾਸ ਹੈ ਕਿ ਮੈਂ ਇਸ ਚੀਜ਼ ਤੋਂ ਪਰੇਸ਼ਾਨ ਹਾਂ ਨਾ, ਮੇਰੀ ਪਰੇਸ਼ਾਨੀ ਦੂਰ ਕਰੋ। ਜਦੋਂ ਵੈਰਾਗ ਦੇ ਵਿੱਚ ਆਪਣੇ ਮਨੋਂ ਅਰਦਾਸ ਨਿਕਲਦੀ ਹੈ ਨਾ, ਤਾਂ ਉਹ ਕਬੂਲ ਜ਼ਰੂਰ ਹੁੰਦੀ ਹੈ, Waheguru ਜ਼ਰੂਰ ਉਹ ਅਰਦਾਸ ਨੂੰ ਪੂਰੀ ਕਰਦੇ ਨੇ। ਤੇ ਹੋ ਨਹੀਂ ਸਕਦਾ ਕਿ ਇੱਦਾਂ ਹੋਵੇ ਕਿ ਅਰਦਾਸ ਪੂਰੀ ਨਾ ਹੋਵੇ। ਇੱਕ ਗੱਲ ਹੋਰ, ਉੱਥੇ ਨਾ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ, ਹਰਿਮੰਦਰ ਸਾਹਿਬ ਦੇ ਵਿੱਚ ਇੱਕ ਵੱਡੇ ਸਾਈਜ਼ ਦਾ ਪਤਾਸੇ ਦਾ ਪ੍ਰਸ਼ਾਦ ਮਿਲਦਾ, ਜਿਹੜਾ ਕਿ ਬਹੁਤ ਹੀ ਸ਼ੁੱਧ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ ਅਤੇ ਜਿਸ ਵੀ ਇਨਸਾਨ ਨੂੰ ਉਹ ਪਤਾਸਾ ਮਿਲਦਾ ਤਾਂ ਉਹ ਪ੍ਰਸ਼ਾਦ ਜਿਹਨੂੰ ਵੀ ਮਿਲਦਾ, ਉਹਨੂੰ ਬਹੁਤ ਕਰਮਾਂ ਵਾਲਾ ਮੰਨਿਆ ਜਾਂਦਾ, ਮਿਲਦਾ ਹੀ ਉਹ ਕਿਸੇ ਨੂੰ ਆ। ਕਈ ਲੋਕ ਬਹੁਤ ਕੋਸ਼ਿਸ਼ ਕਰਦੇ ਨੇ, ਪਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਕਈਆਂ ਨੂੰ ਪਤਾਸੇ ਦਾ ਪ੍ਰਸ਼ਾਦ ਹੈ ਜਿਹੜਾ ਨਹੀਂ ਮਿਲਦਾ। ਅਤੇ ਜਦੋਂ ਆਪਾਂ ਰੁਮਾਲਾ ਸਾਹਿਬ ਚੜ੍ਹਾਉਂਦੇ ਹਾਂ ਅਤੇ ਉੱਥੇ ਅਰਦਾਸ ਕੀਤੀ ਜਾਂਦੀ ਹੈ ਹੈ ਨਾ, ਤਾਂ ਉਸ ਤੋਂ ਬਾਅਦ ਉਹ ਪਤਾਸੇ ਦਾ ਜਿਹੜਾ ਪ੍ਰਸ਼ਾਦ ਹੈ ਉਹ ਮਿਲਦਾ ਹੈਗਾ ਅਤੇ ਬਹੁਤ ਭਾਗਾਂ ਕਰਮਾਂ ਵਾਲੇ ਹੁੰਦੇ ਨੇ ਜਿਨ੍ਹਾਂ ਨੂੰ ਉਹ ਮਿਲਦਾ ਗਾ, ਹੈ ਨਾ। ਸਭ ਤੋਂ ਜ਼ਿਆਦਾ ਵਧੀਆ ਪ੍ਰਸ਼ਾਦ ਹੈ ਉਹ। ਅਤੇ ਕਹਿੰਦੇ ਨੇ ਵੀ ਧੰਨ ਗੁਰੂ ਰਾਮਦਾਸ ਜੀ ਦੀ ਮਿਹਰ ਹੁੰਦੀ ਹੈ, ਜਿਸ ਕਿਸੇ ਨੂੰ ਵੀ ਇਹ ਪ੍ਰਸ਼ਾਦ ਮਿਲਦਾ ਹੈਗਾ, ਧੰਨ ਗੁਰੂ ਰਾਮਦਾਸ ਜੀ ਦੀ ਉਸ 'ਤੇ ਬਹੁਤ ਮਿਹਰ ਹੁੰਦੀ ਹੈ ਅਤੇ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਤੁਸੀਂ ਖੁਦ ਹੀ ਸੋਚ ਕੇ ਦੇਖਿਓ, ਕਈ ਕਈ ਵਾਰੀ ਇੱਦਾਂ ਹੁੰਦਾ ਵੀ ਆਪਣੀ ਅਰਦਾਸ ਲੇਟ ਪੂਰੀ ਹੁੰਦੀ, ਉਹਦੇ ਪਿੱਛੇ ਵੀ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ। ਹੋ ਸਕਦਾ ਵੀ ਕੁਛ ਟਾਈਮ ਦੇ ਬਾਅਦ ਉਹ ਚੀਜ਼ ਜ਼ਿਆਦਾ ਸਹੀ ਹੋਣੀ ਹੋਵੇ, ਹੈ ਨਾ। ਅਤੇ ਉੱਥੇ ਦੁੱਖ ਦਰਦ ਜਿਹੜੇ ਹੈਗੇ ਉਹ ਤਾਂ ਕੱਟੇ ਹੀ ਜਾਂਦੇ ਨੇ ਅਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਕਰਨੀ ਚਾਹੀਦੀ ਆ। ਸ਼ਾਮ ਨੂੰ ਜਦੋਂ ਆਪਾਂ ਜਾਂਦੇ ਹਾਂ ਨਾ, ਕਿਸੇ ਵੀ ਟਾਈਮ ਵੈਸੇ ਤਾਂ ਜਾਈਏ, ਪਰ ਸ਼ਾਮ ਦੇ ਟਾਈਮ ਉੱਥੇ ਬਹੁਤ ਜ਼ਿਆਦਾ ਸਕੂਨ ਹੁੰਦਾ। ਹਾਂ, ਪਰਿਕਰਮਾ ਦੇ ਵਿੱਚ ਜਦੋਂ ਬੈਠ ਕੇ ਅੱਖਾਂ ਬੰਦ ਕਰਕੇ ਕੀਰਤਨ ਸੁਣਦੇ ਹਾਂ ਜਾਂ ਆਸਾ ਦੀ ਵਾਰ ਦਾ ਕੀਰਤਨ ਚੱਲ ਰਿਹਾ ਹੁੰਦਾ ਗਾ, ਤਾਂ ਉਸ ਟਾਈਮ ਬਹੁਤ ਉੱਥੇ ਲੋਕਲ ਸੰਗਤ ਵੀ ਬਹੁਤ ਆਉਂਦੀ ਹੈ ਜਿਹੜੀ ਦਰਬਾਰ ਸਾਹਿਬ ਮੱਥਾ ਟੇਕਦੀ ਅਰਦਾਸ ਦੇ ਵਿੱਚ ਸ਼ਾਮਿਲ ਹੁੰਦੇ ਨੇ। ਅਤੇ ਉੱਥੇ ਬੈਠ ਕੇ ਚਾਹੇ ਤਾਂ ਬੇਸ਼ੱਕ ਜਿਨ੍ਹਾਂ ਤੋਂ ਨਹੀਂ ਮਤਲਬ ਅੰਦਰ ਜਾਇਆ ਜਾਂਦਾ ਹੈਗਾ ਹੈ ਨਾ, ਉਹ ਬਾਹਰ ਪਰਿਕਰਮਾ ਦੇ ਵਿੱਚ ਵੀ ਬੈਠ ਸਕਦੇ ਨੇ। ਅਤੇ ਜਾ ਕੇ ਦੇਖਿਓ, ਜਦੋਂ ਸ਼ਾਮ ਨੂੰ ਆਪਾਂ ਬੈਠ ਕੇ ਉੱਥੇ ਅੱਖਾਂ ਬੰਦ ਕਰਕੇ ਸੁਣਦੇ ਹਾਂ ਨਾ, ਤਾਂ ਜਿੰਨਾ ਸਕੂਨ ਉੱਥੇ ਮਿਲਦਾ, ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਉਹ ਸਕੂਨ ਨਹੀਂ ਮਿਲਦਾ ਜੋ ਸਕੂਨ ਉੱਥੇ ਬੈਠ ਕੇ ਉਸ ਟਾਈਮ ਮਿਲਦਾ ਗਾ। ਅਤੇ ਬਾਕੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਵੀ ਇੱਦਾਂ ਹੀ ਆ, ਉੱਥੇ ਵੀ ਬਹੁਤ ਜ਼ਿਆਦਾ ਸਕੂਨ ਮਿਲਦਾ ਗਾ। ਅਤੇ ਬਾਕੀ ਜਦੋਂ ਆਪਾਂ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਦਰ 'ਤੇ ਜਾਂਦੇ ਹਾਂ ਤਾਂ ਬਾਬਾ ਦੀਪ ਸਿੰਘ ਜੀ ਨੂੰ ਨਮਸਕਾਰ ਕਰਦੇ ਹਾਂ, ਹੈ ਨਾ। ਅਤੇ ਹੁਣ ਤਾਂ ਉੱਥੇ ਵੀ ਬੁੰਗਾ ਸਾਹਿਬ ਬਣਾ ਤਾ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਮਤਲਬ ਅੰਦਰ ਆਪਾਂ ਮੱਥਾ ਟੇਕਦੇ ਆਂਗੇ, ਹੈ ਨਾ। ਕਾਫੀ ਕੁਛ ਨਵਾਂ ਬਣ ਗਿਆ ਏ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਇੱਕ ਛੋਟੀ ਜਿਹੀ ਰਚਨਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੇਖੋ, ਜ਼ਿੰਦਗੀ ਦੇ ਵਿੱਚ ਨਾ ਦੁੱਖ ਦਰਦ ਆਉਂਦੇ ਰਹਿੰਦੇ ਨੇ, ਜ਼ਿੰਦਗੀ ਉੱਪਰ ਥੱਲੇ ਇੱਦਾਂ ਹੁੰਦੀ ਰਹਿੰਦੀ ਹੈ। ਅਤੇ ਬਾਬਾ ਜੀ ਕਹਿੰਦੇ ਹੁੰਦੇ ਨੇ ਵੀ ਜਿੰਨਾ ਜ਼ਿਆਦਾ ਅਸੀਂ ਘਬਰਾਉਂਦੇ ਹਾਂ, ਉਨਾ ਜ਼ਿਆਦਾ ਅਸੀਂ ਆਪਣੇ ਗੁਰੂ ਦੇ ਉੱਪਰੋਂ ਵਿਸ਼ਵਾਸ ਚੁੱਕ ਰਹੇ ਹੁੰਦੇ ਹਾਂ। ਤੁਸੀਂ ਕਿਸੇ ਛੋਟੇ ਜਿਹੇ ਬੱਚੇ ਨੂੰ ਕਿਸੇ ਨਕਲੀ ਜਿਹੀ ਚੀਜ਼ ਨਾਲ ਡਰਾ ਦੇਵੋ, ਉਹ ਡਰਦਾ ਮਾਰਿਆ ਚੀਕਾਂ ਮਾਰਨ ਲੱਗ ਜੂਗਾ, ਪਰ ਜਦੋਂ ਉਹਦੀ ਮਾਂ ਜਾਂ ਉਹਦਾ ਪਿਤਾ ਉਹਨੂੰ ਦਿਸ ਜੂ ਤਾਂ ਉਹਦੇ ਨਾਲ ਚਿੰਬੜ ਜਾਂਦਾ ਜਾ ਕੇ ਅਤੇ ਫਿਰ ਰੋਣਾ ਵੀ ਬੰਦ ਕਰ ਦੇਵੇਗਾ, ਉਹਦਾ ਜਿਹੜਾ ਡਰ ਆ ਉਹ ਵੀ ਖਤਮ ਹੋ ਜਾਂਦਾ। ਮਤਲਬ ਇਹ ਨਹੀਂ ਹੈਗਾ ਵੀ ਉਹਦਾ ਡਰ ਆ ਜਿਹੜਾ ਬਿਲਕੁਲ ਖਤਮ ਹੋ ਗਿਆ, ਪਰ ਉਸ ਤੋਂ ਡਰ ਤੋਂ ਵੱਧ ਕੇ ਉਹਨੂੰ ਇਹ ਗੱਲ ਦਾ ਯਕੀਨ ਹੁੰਦਾ, ਵਿਸ਼ਵਾਸ ਹੁੰਦਾ ਕਿ ਮੇਰੀ ਮਾਂ ਜਾਂ ਮੇਰਾ ਪਿਓ ਹੁਣ ਮੇਰੇ ਨਾਲ ਹੈ, ਵੀ ਉਹ ਮੈਨੂੰ ਬਚਾ ਲੈਣਗੇ, ਮੈਨੂੰ ਡਰਨ ਦੀ ਲੋੜ ਨਹੀਂ ਹੈਗੀ। ਤੇ ਉਹਦਾ ਰੋਣਾ ਤੇ ਘਬਰਾਹਟ ਆ ਜਿਹੜੀ ਉਹ ਵੀ ਹੌਲੀ ਹੌਲੀ ਬੰਦ ਹੋ ਜਾਂਦੀ ਆ। ਤੇ ਇਸੇ ਤਰ੍ਹਾਂ ਪਰਮਾਤਮਾ ਰੂਪੀ ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਤੇ ਯਕੀਨ ਹੋਣਾ ਚਾਹੀਦਾ। ਕੋਈ ਨਹੀਂ, ਜੇ ਦੁੱਖ ਆਇਆ ਹੈ, ਮੈਨੂੰ ਅੱਜ ਕਿਸੇ ਚੀਜ਼ ਤੋਂ ਡਰ ਲੱਗ ਰਿਹਾ, ਘਬਰਾਹਟ ਹੋ ਰਹੀ ਹੈ, ਮੈਂ ਵੀ ਸਤਿਗੁਰਾਂ ਦੇ ਨਾਲ ਚਿੰਬੜ ਜਾਵਾਂ। ਫਿਰ ਉਹ ਅਕਾਲ ਪੁਰਖ Waheguru, ਉਹ ਮੇਰਾ ਪਿਤਾ ਆਪਣੇ ਬੱਚੇ ਦੇ ਨਾਲ ਪਰਛਾਵਾਂ ਬਣ ਕੇ ਜਦ ਨਾਲ ਚੱਲੂਗਾ, ਕੋਈ ਸ਼ੈ ਗੁਰੂ ਦੇ ਸੇਵਕ ਦੇ ਕੋਲੋਂ ਦੀ ਲੰਘ ਵੀ ਨਹੀਂ ਸਕਦੀ, ਕੋਈ ਦੁੱਖ ਦਰਦ ਉਹਦੇ ਲਵੇ ਆ ਵੀ ਨਹੀਂ ਸਕਦਾ। ਤੇ ਯਕੀਨ ਇੰਨਾ ਹੋਣਾ ਚਾਹੀਦਾ ਵੀ ਜੇ ਇਹ ਚੀਜ਼, ਇਹ ਮੁਸ਼ਕਿਲ ਮੈਨੂੰ ਆ ਗਈ ਹੈ ਜ਼ਿੰਦਗੀ ਦੇ ਵਿੱਚ, ਕੋਈ ਗੱਲ ਨਹੀਂ, ਮੇਰਾ ਧੰਨ ਗੁਰੂ ਰਾਮਦਾਸ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਮੇਰੇ ਨਾਲ ਖੜ੍ਹੇ ਨੇ, ਉਹ ਮੈਨੂੰ ਇਸ ਮੁਸ਼ਕਿਲ ਦੇ ਵਿੱਚੋਂ ਕੱਢ ਲੈਣਗੇ। ਭਰੋਸਾ ਪੱਕਾ ਹੋਣਾ ਚਾਹੀਦਾ, ਯਕੀਨ ਪੱਕਾ ਹੋਣਾ ਚਾਹੀਦਾ ਗਾ। ਤੇ ਇਹ ਅੱਜ ਦੀ ਆਪਣੀ ਇੱਕ ਛੋਟੀ ਜਿਹੀ ਰਚਨਾ ਸੀਗੀ। ਗੱਲ ਇਹੀ ਹੈ ਵੀ ਸਾਰੀ ਗੱਲ ਵਿਸ਼ਵਾਸ 'ਤੇ ਟਿਕੀ ਹੁੰਦੀ ਹੈ। ਇੱਕ ਛੋਟੇ ਜਿਹੇ ਬੱਚੇ ਨੂੰ ਆਪਾਂ ਉੱਪਰ ਉਛਾਲਦੇ ਹਾਂ, ਉਹਨੂੰ ਪਤਾ ਹੁੰਦਾ ਵੀ ਮੇਰੇ ਮਾਂ ਬਾਪ ਨੇ ਮੈਨੂੰ ਡਿੱਗਣ ਨਹੀਂ ਦੇਣਾ, ਮੈਨੂੰ ਬੁੱਚ ਲੈਣਾ ਗਾ। ਤੇ ਉਹ ਹੱਸਦਾ ਜਦੋਂ ਆਪਾਂ ਉਹਨੂੰ ਉੱਪਰ ਉਛਾਲਦੇ ਹਾਂ ਨਾ, ਤੇ ਫਿਰ ਫੜ ਲੈਣਾ, ਉਹਨੂੰ ਪਤਾ ਵੀ ਮੈਂ ਨੀਚੇ ਨਹੀਂ ਗਿਰਨਾ, ਮੈਨੂੰ ਮੇਰੇ ਮਾਤਾ ਪਿਤਾ ਨੇ ਫੜ ਲੈਣਾ ਗਾ। ਤੇ ਇਸੇ ਤਰ੍ਹਾਂ ਵਿਸ਼ਵਾਸ ਹੋਣਾ ਚਾਹੀਦਾ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਤੇ ਅਰਦਾਸਾਂ ਜ਼ਰੂਰ ਪੂਰੀਆਂ ਹੁੰਦੀਆਂ, ਹਰ ਮੁਸ਼ਕਿਲ ਦਾ ਹੱਲ ਉੱਥੇ ਹੈਗਾ ਏ। ਤੇ ਇਹ ਅੱਜ ਦੀ ਆਪਣੀ ਰਚਨਾ ਸੀਗੀ, ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਚੈਨਲ ਨੂੰ Subscribe ਕਰ ਲਿਓ। ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।